ਵਾਸ਼ਿੰਗ ਤੋਂ ਲੈ ਕੇ coating, P P F, dry clean, steam wash ਵਗੈਰਾ ਸਭ A to Z ਕੰਮ ਹੁੰਦਾ ਜੀ। ਨਾਲ ਨਾ ਤਾਂ ਆਪਣੇ ਜਰ ਪਊਗੀ, ਨਾ ਚਾਸੀ ਖਰਾਬ ਹੋਊਗੀ।
ਹਾਂਜੀ ਹਾਂਜੀ
ਉਹ ਸਮਥਿੰਗ ਹੁੰਦੀ ਹੈ, ਛੇ ਮਹੀਨੇ ਦਾ ਪੀਰੀਅਡ ਹੁੰਦਾ, ਸਾਲ ਦਾ ਹੁੰਦਾ। ਇਹ ਸਾਲ ਤੱਕ ਪੂਰੀ ਗੱਡੀ ਵਧੀਆ ਜਾਂਦੀ ਹੈ।
ਹੂੰ ਹੂੰ
ਇਹ ਆਪਾਂ ਸਾਲ ਸਾਲ ਬਾਅਦ ਆਪਾਂ ਕਰਵਾ ਸਕਦੇ ਹਾਂ। ਇਹਦੀ ਕੋਈ ਬ- ਜ਼ਿਆਦਾ ਕੋਸਟ ਨਹੀਂ ਹੈਗੀ।
ਕੀ ਤੁਸੀਂ ਕਦੇ ਕੋਈ ਸੈਲੀਬ੍ਰਿਟੀ ਦੀਆਂ ਵੀ ਗੱਡੀਆਂ ਕੀਤੀਆਂ?
ਹਾਂਜੀ ਹਾਂਜੀ, ਆਪਾਂ ਵੀ ਜੱਗੂ ਹਾਕਮ ਵਾਲੇ ਦੀ ਗੱਡੀ ਕੀਤੀ ਹੈ ਜੀ, ਉਹਨਾਂ ਦੀ ਕੋਟਿੰਗ ਕਰਕੇ ਦਿੱਤੀ ਹੈ ਗੱਡੀ ਦਾ ਆਪਾਂ ਸਾਰੀ।
ਠੀਕ ਹੈ। ਹਾਂ
ਫੋਰਚੂਨਰ ਜਿਹੜੀ ਬਾਈ ਨੇ ਦਿੱਲੀ ਨੰਬਰ ਦੀ ਲਈ ਹੈ ਜੀ, ਉਹ ਗੱਡੀ ਆਪਾਂ ਕਰਕੇ ਦਿੱਤੀ ਹੈ ਜੀ।
ਹਾਂਜੀ,
ਤੇ ਦੋ ਤਿੰਨ ਇੱਕ ਬਾਈ ਹੋਰ ਨੇ, ਮੇਰੇ ਦਿਮਾਗ 'ਚ ਯਾਦ ਨਹੀਂ ਆ ਰਿਹਾ ਜੀ।
ਠੀਕ ਹੈ।
ਦੋ ਹਾਂਜੀ, ਕਨਵਰ ਡਿਫੈਂਡਰ ਜੀ, ਹਾਂਜੀ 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 ਹਾਂਜੀ, ਕਨਵਰ ਗਰੇਵਾਲ ਬਾਈ ਦੀ ਡਿਫੈਂਡਰ ਆਪਾਂ ਵਾਸ਼ ਕਰਕੇ ਦਿੱਤੀ ਸੀ, ਇੱਥੇ ਆਈ ਸੀ ਤੇ ਉਹਨਾਂ ਦੀ ਗੱਡੀ ਵਾਸ਼ ਕਰਕੇ ਦਿੱਤੀ।
ਕਨਵਰ ਗਰੇਵਾਲ ਦੀ ਵੀ ਕਰੀ ਸੀ ਸ਼ਾਇਦ, ਕਿਉਂਕਿ ਮੈਂ ਤੁਹਾਡੀ ਰੀਲ ਦੇਖੀ ਸੀ ਉਹ। ਆਪਾਂ ਬਾਈ ਜੀ ਵੀਡੀਓ ਸੁਣਦੇ ਹੁੰਦੇ ਆ, ਉਹ ਕਹਿੰਦੇ ਵੀ ਪੀਲਾ ਨਹੀਂ ਹੁੰਦਾ ਜੀ, ਸਾਡੀ ਗਰੰਟੀ ਐ, ਇੰਨੇ ਵਾਲੀ ਸ਼ੀਟ ਲਾਓ, ਤਾਂ ਉਹ ਸਿਰਫ ਫੇਕ ਹੈ, ਝੂਠ ਹੈ?
ਨਾ ਜੀ, ਉਹ ਫੇਕ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ sardulgarh ਵਿਖੇ ਮੌਜੂਦ ਹਾਂ। sardulgarh ਵਿਖੇ ਕਿੱਥੇ ਹਾਂ? Detailing Hourse ਤੇ। ਜਿਵੇਂ ਜੈਂਟਸ ਤੇ ਲੇਡੀਜ਼ ਜਾਂਦੇ ਹੁੰਦੇ ਨਾ ਸਲੂਨ 'ਚ ਜਾਂ ਬਿਊਟੀ ਪਾਰਲਰ 'ਚ, ਇਹ ਗੱਡੀਆਂ ਦਾ ਬਿਊਟੀ ਪਾਰਲਰ ਹੈ। ਇੱਥੇ ਗੱਡੀਆਂ ਨੂੰ ਸਜਾਇਆ ਜਾਂਦਾ, ਉਹਨਾਂ ਤੇ ਕੋਟਿੰਗ ਕੀਤੀ ਜਾਂਦੀ ਹੈ, P P F ਕੀਤੀ ਜਾਂਦੀ ਹੈ ਤੇ ਹੋਰ ਵੀ ਬਹੁਤ ਕੁਝ ਹੈ। ਆਪਾਂ ਸਾਰੀ ਡਿਟੇਲ 'ਚ ਜਾਣਕਾਰੀ ਲਵਾਂਗੇ, ਤੁਹਾਨੂੰ ਰੇਟ ਵੀ ਦੱਸਾਂਗੇ ਤੇ ਆਪਾਂ ਭਰਾ ਨੂੰ ਮਿਲਦੇ ਹਾਂ ਇੱਥੋਂ ਦੇ ਜਿਹੜੇ ਓਨਰ ਨੇ। ਬਾਈ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਰ।
ਬਾਈ ਜੀ, ਅੱਜ ਪਹਿਲਾਂ ਤਾਂ ਆਪਾਂ ਸ਼ੁਰੂਆਤ ਹੀ ਇੱਥੋਂ ਕਰੀਏ ਵੀ ਆਪਣਾ ਸ਼ੋਰੂਮ ਹੈ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ, ਤੇ ਆਪਾਂ ਕਿਹੜੇ ਕਿਹੜੇ ਵਰਕ ਕਰਦੇ ਹਾਂ ਇੱਥੇ?
ਹਾਂਜੀ ਵੀਰੇ, ਇੱਥੇ ਵੀਰੇ ਆਪਾਂ ਵਾਸ਼ਿੰਗ ਤੋਂ ਲੈ ਕੇ coating, P P F, dry clean, steam wash ਵਗੈਰਾ ਸਭ A to Z ਕੰਮ ਹੁੰਦਾ ਇੱਥੇ।
ਠੀਕ ਹੈ।
ਹਾਂਜੀ
ਤੇ ਇਹਨਾਂ ਦੇ ਵਿੱਚ ਆਪਾਂ ਜੇ ਡਿਟੇਲ 'ਚ ਥੋੜਾ ਜਿਹਾ ਦੱਸੀਏ ਵੀ P P F ਕੀ ਹੁੰਦਾ ਹੈ, ਕੋਟਿੰਗ ਕੀ ਹੁੰਦਾ, ਥੋੜਾ ਜਿਹਾ ਉਹਦੇ ਵੀ ਚਾਨਣਾ ਪਾ ਦਿਓ।
ਹਾਂਜੀ, ਤੁਹਾਨੂੰ ਵੀਰੇ ਕੋਟਿੰਗ ਜੋ ਹੁੰਦੀ ਆ, ਉਹ ਜਿਵੇਂ ਨਵੀਂ ਗੱਡੀ ਆ, ਆਪਾਂ ਕੋਈ ਵੀ ਪੁਰਾਣੀ ਗੱਡੀ ਆ, ਉਹਦੀ ਸ਼ਾਈਨਿੰਗ ਵਧਾਉਣ ਵਾਸਤੇ ਆ।
ਹੂੰ ਜਿਵੇਂ ਆਹ ਗੱਡੀਆਂ ਖੜੀਆਂ ਮੰਨ ਲਓ, ਇਹਨਾਂ ਤੇ ਹੋਈ ਹੋਈ ਹੈ ਕਿਸੇ ਤੇ?
ਹਾਂਜੀ ਹਾਂਜੀ, ਜਿਵੇਂ ਉਹ ਗੱਡੀ ਇਹਦੇ ਉਹ 'ਤੇ P P F ਹੋਈ ਹੋਈ ਹੈ।
ਹਾਂ ਹਾਂਜੀ, ਉਹ ਉਸ ਤੇ।
ਹਾਂਜੀ, ਉਹ 'ਤੇ ਵੀਰੇ ਕੋਟਿੰਗ ਹੋਈ ਹੋਈ ਹੈ। ਹਾਂਜੀ,
ਅੱਛਾ, ਇਹ ਫਰਕ ਕਿਵੇਂ ਫਿਰ ਪਤਾ ਲੱਗਦਾ ਬਾਈ?
ਇਹਦੇ ਫਰਕ ਵੀਰੇ ਐ ਆ, ਸ਼ਾਈਨਿੰਗ ਕੋਟਿੰਗ ਦੀ ਜ਼ਿਆਦਾ ਆਉਂਦੀ ਆ ਤੇ ਉਨੀ P P F ਦੀ ਹੁੰਦੀ ਆ। P P F ਜੋ ਹੈਗੀ ਆ, ਉਹ ਹੈਗੀ ਆ ਪ੍ਰੋਟੈਕਸ਼ਨ ਵਾਸਤੇ। ਜਿੱਦਾਂ ਆਪਣੇ ਕੋਈ ਸਕ੍ਰੈਚ ਪੈ ਜੇ, ਆਪਣੇ ਕੋਈ ਡੈਂਟ ਪੈਣਾ, ਉਹ ਚੀਜ਼ਾਂ ਉਹ ਪ੍ਰੋਟੈਕਟ ਕਰਦੀ ਹੈ।
ਹਾਂ
ਜੋ ਕੋਟਿੰਗ ਆਉਂਦੀ ਆ, ਉਹ ਆਉਂਦੀ ਹੈ ਸ਼ਾਈਨਿੰਗ ਵਾਸਤੇ, ਜਿੱਦਾਂ ਗੱਡੀ ਦੀ ਸ਼ਾਈਨਿੰਗ ਬਰਕਰਾਰ ਰਹਿਣ ਵਾਸਤੇ, ਗੱਡੀ ਤੇ ਪਾਣੀ ਸਕਿਪ ਨਹੀਂ ਕਰਦਾ, ਉਸ ਚੀਜ਼ ਲਈ ਆਉਂਦੀ ਆ।
ਹੂੰ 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 ਠੀਕ ਹੈ।
ਹਾਂਜੀ।
ਤੇ ਨਹੀਂ, ਇਹ ਜਿਵੇਂ ਬਈ ਉਹ ਚਾਬੀ ਜੀ ਘਸਾ ਕੇ ਚੈੱਕ ਕਰਦੇ ਹੁੰਦੇ ਆ, ਉਹ ਉਹ ਸਿਸਟਮ ਹੈ ਇਹ?
ਹਾਂਜੀ ਹਾਂਜੀ ਉਹ ਪੀਪੀਐਫ ਤੇ ਹੁੰਦਾ ਹੁੰਦਾ ਵੀਰੇ, ਉਹ ਕੋਟਿੰਗ ਤੇ ਨਹੀਂ। ਕੋਟਿੰਗ ਤੇ ਸਕ੍ਰੈਚ ਪੈਂਦਾ, ਮਾਈਨਰ ਸਕ੍ਰੈਚ ਜਿਹੜੇ ਹੁੰਦੇ ਆ ਉਹ ਕੋਟਿੰਗ ਨਾਲ ਮਤਲਬ ਸਾਰੇ ਚਲੇ ਜਾਂਦੇ ਨੇ, ਬਟ ਜਿਹੜੇ ਪੀਪੀਐਫ ਆ ਉਹ ਪੀਪੀਐਫ ਆਲ ਗੱਡੀ ਦੀ ਪ੍ਰੋਟੈਕਸ਼ਨ ਵਾਸਤੇ ਯੂਜ਼ ਕੀਤੀ ਜਾਂਦੀ ਆ।
ਹੂੰ ਹੂੰ
ਪੀਪੀਐਫ ਦੇ ਵਿੱਚ ਬਹੁਤ ਤਰ੍ਹਾਂ ਦੀ ਸ਼ੀਟ ਆਉਂਦੀ ਆ, ਜਿਵੇਂ ਆਪਾਂ ਡੈਡਲੌਕ ਕਹਿ ਦਈਏ, ਹੋਰ ਤਰ੍ਹਾਂ ਦੀ ਗਰਵਾਰੇ ਆ ਜਾਂਦੀ ਆ, ਨਾਰ ਦੀ ਆ ਜਾਂਦੀ ਆ, ਇਸ ਚੀਜ਼ਾਂ ਲਈ ਹੁੰਦੀ ਪੀਪੀਐਫ।
ਹੂੰ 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 ਆ ਮਾੜਾ ਜਿਹਾ ਆਪਾਂ ਦੇਖੀਏ ਵੀ ਕੀ- ਕਿਵੇਂ ਪਤਾ ਲੱਗਦਾ, ਮੋਬਾਈਲ ਦੀ ਲਾਈਟ ਜਗਾ ਕੇ ਜਾਂ ਵੈਸੇ ਕਿਵੇਂ?
ਹਾਂਜੀ ਹਾਂਜੀ। ਨਹੀਂ ਨਹੀਂ ਵੀਰੇ, ਇਹਦਾ ਪਤਾ ਹੀ ਨਹੀਂ ਚੱਲਦਾ।
ਅੱਛਾ।
ਆਪਾਂ ਕੰਮ ਹੀ ਇਦਾਂ ਦਾ ਕਰਕੇ ਦਿੰਦੇ ਆ, ਬੰਦੇ ਨੂੰ ਪੀਪੀਐਫ ਦਾ ਪਤਾ ਹੀ ਨਹੀਂ ਚੱਲਦਾ। ਜਿਵੇਂ ਸ਼ੀਟ ਕਈਆਂ ਦੀ ਹੁੰਦੀ ਆ, ਜਿਵੇਂ ਇੱਥੋਂ ਬਾਹਰ ਆ ਗਈ, ਕਿਨਾਰੀਆਂ ਤੋਂ ਬਾਹਰ ਆ ਜਾਂਦੀ ਆ, ਬਟ ਆਪਣੇ ਜੋ ਵਰਕਰ ਨੇ, ਜਿੱਦਾਂ ਆਪਾਂ ਕਹਿ ਦਈਏ ਆਪਣੇ ਕਾਰੀਗਰ ਨੇ, ਉਹ ਆਪਾਂ ਲੋਕਲ ਨਹੀਂ ਹੈਗੇ, ਉਹ ਮਤਲਬ ਬਾਹਰੋਂ ਆਉਂਦੇ ਨੇ ਤੇ ਉਹਨਾਂ ਦੀ ਆਹੀ ਚੀਜ਼ ਮਤਲਬ ਸਪੈਸ਼ਲਿਸਟ ਆ ਵੀ ਉਹ ਜੋ ਗੱਡੀ ਪੀਪੀਐਫ ਕਰਨਗੇ ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਲੱਗਣਾ ਪੀਪੀਐਫ ਕੀਤੀ ਹੋਈ ਹੈ ਨਹੀਂ ਕੀਤੀ ਹੋਈ।
ਹੂੰ ਹਾਂ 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 ਹੂੰ ਠੀਕ ਹੈ।
ਹਾਂਜੀ।
ਇਹ ਇਹ ਕੁਆਲਿਟੀ ਵਾਈਜ਼ ਹੁੰਦੀ ਹੈ ਫਿਰ ਵੀ, ਮਤਲਬ ਜਿਹੜੀ ਆਪਾਂ ਪੀਪੀਐਫ ਉੱਤੇ ਕਰਦੇ ਹਾਂ, ਇੱਕ ਲੈਮੀਨੇਸ਼ਨ ਕਹਿ ਲਓ, ਉਹ ਕੁਆਲਿਟੀ ਵੀ ਹੁੰਦੀ ਹੈ ਉਹਦੀ?
ਹਾਂਜੀ ਹਾਂਜੀ। ਹਾਂ, ਕੁਆਲਿਟੀ ਹੁੰਦੀ ਹੈ ਵੀਰੇ। ਇਹ ਜਿਵੇਂ ਲੋ ਲੈਵਲ ਤੇ ਆਪਾਂ ਕਹਿ ਦਈਏ, ਕਈ ਕਰਦੇ ਨੇ ਮੇਰੇ ਵੀਰ ਵੀ ਪੱਚੀ ਤੀਹ ਹਜ਼ਾਰ ਦੀ ਵੀ ਹੋ ਜਾਂਦੀ ਆ, ਬਟ ਜਿਹੜੀ ਇਹਦੀ ਅਸਲ ਕੋਸਟ ਆਉਂਦੀ ਆ ਉਹ ਪੰਜਾਹ ਜਾਂ ਸੱਠ ਹਜ਼ਾਰ ਤੋਂ ਅਬੱਬ ਹੁੰਦੀ ਆ।
ਅੱਛਾ। ਹਾਂ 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 ਉਦੋਂ ਉੱਪਰ ਉੱਪਰ ਹੀ ਹੁੰਦੀ ਹੈ ਜਿਹੜੇ ਮਰਜ਼ੀ ਲਾ।
ਹਾਂ, ਉੱਪਰ ਉੱਪਰ ਹੀ ਆਉਂਦੀ ਆ, ਬੈਸਟ ਕੁਆਲਿਟੀ ਹੁੰਦੀ ਆ, ਢਾਈ ਲੱਖ ਤੱਕ ਵੀ ਜਾਂਦੀ ਆ ਬਈ ਇਹਨਾਂ ਦੀ ਪੀਪੀਐਫ।
ਇਹ ਇੱਥੇ ਬਾਈ ਜੀ ਇੱਕ ਕੁਐਸਚਨ ਫਿਰ ਹੋਰ ਨਿਕਲ ਕੇ ਆਉਂਦਾ ਵੀ ਜਦੋਂ ਆਪਾਂ ਇਹਨੂੰ ਉਤਾਰਾਂਗੇ ਜਾਂ ਸਮਾਂ ਕੋਈ ਤਾਂ ਇਹਦੀ ਡੈਡਲਾਈਨ ਹੋਊਗੀ ਨਾ, ਦਸ ਸਾਲ, ਪੰਜ ਸਾਲ, ਜੋ ਵੀ ਹੈਗਾ ਨਾ, ਤੇ ਉਦੋਂ
ਹਾਂਜੀ। ਉਹ ਵੀਰੇ ਸ਼ੀਟ ਸ਼ੀਟ ਦੇ ਹਿਸਾਬ ਨਾਲ ਹੈ ਵੀਰੇ, ਜਿਸ ਦੀ ਆਪਾਂ ਸ਼ੀਟ ਲਵਾਂਗੇ, ਕੋਈ ਪੰਜ ਸਾਲ ਦੀ ਆਉਂਦੀ ਆ, ਕੋਈ ਸੱਤ ਸਾਲ ਦੀ, ਕੋਈ ਦਸ ਸਾਲ ਦੀ, ਕਈ ਲਾਈਫ ਟਾਈਮ ਦੀ ਵੀ ਆਉਂਦੀਆਂ ਨੇਗੀਆਂ।
ਹਾਂ
ਉਹ ਸ਼ੀਟ ਮੁਤਾਬਕ ਹੈ, ਜੇ ਆਪਾਂ ਸ਼ੀਟ ਉਤਾਰਾਂਗੇ ਉਹ ਆਪਣਾ ਪੇਂਟ ਨਹੀਂ ਛੱਡਣਗੀਆਂ, ਨਾ ਹੀ ਪੇਂਟ ਖਰਾਬ ਕਰਨਗੀਆਂ।
ਹਾਂ
ਉਹ ਸ਼ੀਟ ਦੀ ਕੁਆਲਿਟੀ ਹੀ ਹੁੰਦੀ ਹੈ। ਜਿਵੇਂ ਆਪਾਂ ਪੱਚੀ ਤੀਹ ਹਜ਼ਾਰ ਦੀ ਕਰਵਾਵਾਂਗੇ, ਉਹ ਸ਼ੀਟ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਹੈ, ਫਿਰ ਰੰਗ ਵੀ ਪੇਂਟ ਵੀ ਖਰਾਬ ਕਰ ਸਕਦੀ ਹੈ।
ਹਾਂ
ਬਟ ਜੋ ਆਪਾਂ ਕਰਾਂਗੇ, ਆਪਾਂ ਪਹਿਲਾਂ ਬੰਦੇ ਨੂੰ ਜੋ ਆਉਂਦਾ ਆਪਣੇ ਕੋਲ ਉਹਨੂੰ ਇਹੀ ਚੀਜ਼ ਕਹਿਣੇ ਆ ਵੀ ਬਈ ਜੇ ਤੁਸੀਂ ਪੀਪੀਐਫ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਆਲਿਟੀ ਨਾਲ ਹੀ ਚੱਲਣਾ ਪਊਗਾ, ਫਿਰ ਪੈਸੇ ਨਾ ਦੇਖੋ ਜੇ ਤੁਸੀਂ ਕੁਆਲਿਟੀ ਲੈਣੀ ਹੈ।
ਠੀਕ ਹੈ। ਹਾਂ ਹੂੰ ਹੂੰ
ਹਾਂਜੀ, ਇਹੀ ਚੀਜ਼ ਹੈ।
ਹਾਂ, ਵੀ ਕੁਆਲਿਟੀ ਕੁਆਲਿਟੀ ਨਾਲ ਮਤਲਬ ਕੰਪਰੋਮਾਈਜ਼ ਨਾ ਕਰੋ।
ਕੰਪਰੋਮਾਈਜ਼ ਆਪਣਾ ਕੋਈ ਨਹੀਂ ਕਰਦੇ। ਆਪਾਂ ਵੀਰ ਨੂੰ ਜੋ ਬਾਈ ਆਉਂਦਾ ਆਪਾਂ ਉਹਨਾਂ ਨੂੰ ਜਵਾਬ ਹੀ ਦੇ ਦਿੰਦੇ ਆ ਵੀ ਆਪਾਂ ਇੰਨੇ ਹੀ ਦੀ ਕਰਕੇ ਦਵਾਂਗੇ ਤੇ ਆਪਣੀ ਗਰੰਟੀ ਫੁੱਲ ਹੋਊਗੀ।
ਹਾਂ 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 ਹਾਂ
ਪੰਜ ਸਾਲ ਦੀ ਕਹਤੀ ਤਾਂ ਪੰਜ ਸਾਲ ਦੀ ਹੀ ਹੋਊ, ਜੇ ਦਸ ਸਾਲ ਦੀ ਕਹਤੀ ਤਾਂ ਦਸ ਸਾਲ ਦੀ ਹੀ ਹੋਊ।
ਠੀਕ ਹੈ।
ਹਾਂਜੀ
ਤੇ ਇਹ ਬਈ ਜੀ ਮੈਂ ਆਪਣਾ ਜਿਹੜਾ ਸ਼ੋਰੂਮ ਖੋਲਿਆ ਤੁਸੀਂ ਡਿਟੇਲਿੰਗ ਹਾਊਸ, ਇਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਹਾਂਜੀ ਹਾਂਜੀ। ਇਹ ਆਪਣੀ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਪਣੀ ਓਪਨਿੰਗ ਸੀ, ਤਾਂ ਆਪਾਂ ਨੂੰ ਸਮਥਿੰਗ ਤੁਸੀਂ ਲਾ ਲਓ ਤਿੰਨ ਮਹੀਨੇ ਹੋ ਚੁੱਕੇ ਨੇ ਵੀਰੇ।
ਤਿੰਨ ਮਹੀਨੇ ਹੋ ਗਏ ਲਗਭਗ।
ਹਾਂ ਹਾਂਜੀ।
ਅਹ ਨਹੀਂ, ਇੱਕ ਸਾਲ ਤੇ ਤਿੰਨ ਮਹੀਨੇ, ਇੱਕ ਟੋਟਲ ਤਿੰਨ ਮਹੀਨੇ, ਤਿੰਨ ਮਹੀਨੇ ਹੋਏ ਆ।
ਨਹੀਂ ਨਹੀਂ, ਟੋਟਲ ਤਿੰਨ ਮਹੀਨੇ ਜੀ, ਤਿੰਨ ਮਹੀਨੇ ਹੋਏ ਆ ਟੋਟਲ ਜੀ।
ਓਕੇ, ਠੀਕ ਹੈ, ਮੈਂ ਕਿਹਾ ਕਿਤੇ ਪਿਛਲੇ ਸਾਲ ਖੋਲਿਆ ਸੀਗਾ।
ਨਹੀਂ ਨਹੀਂ ਜੀ, ਇਸ ਸਾਲ ਹੀ ਆਪਾਂ ਦੋ ਹਜ਼ਾਰ ਪੱਚੀ ਵਿੱਚ ਹੀ ਖੋਲੀ।
ਅੱਛਾ ਅੱਛਾ। ਤੇ ਇਹ ਬਈ ਜੀ ਫਿਰ ਆਈਡੀਆ ਕਿਵੇਂ ਆਇਆ ਇਸ ਨੂੰ? ਲੋਕ ਤਾਂ ਯਾਰ ਵੱਡੇ ਸ਼ਹਿਰਾਂ ਨੂੰ ਭੱਜਦੇ, ਚੰਡੀਗੜ੍ਹ, ਪਟਿਆਲਾ, ਜਲੰਧਰ, ਹਨਾ, ਤੇ ਤੁਹਾਨੂੰ sardulgarh ਦੇ ਵਿੱਚ ਆਈਡੀਆ ਕਿਵੇਂ ਆਇਆ?
ਹਾਂਜੀ ਹਾਂਜੀ। ਕਿਉਂਕਿ ਜੀ ਆਪਾਂ ਜਿਹੜੀ ਆਪ ਦਾ ਏਰੀਆ ਆਪ ਦਾ ਹੀ ਹੁੰਦਾ।
ਹਾਂਜੀ।
ਜੇ ਆਪਾਂ ਬਾਹਰ ਕਿਤੇ ਜਾ ਕੇ ਕੰਮ ਕਰਾਂਗੇ, ਉਹਨਾਂ ਆਪਾਂ ਕਹਿੰਦੇ ਚਲੋ ਕੰਮ ਚੱਲ ਵੀ ਪੈਂਦਾ, ਨਹੀਂ ਚੱਲਦਾ, ਉਹ ਬਾਅਦ ਦੀਆਂ ਗੱਲਾਂ ਨੇ।
ਹੂੰ
ਬਟ ਮੈਨੂੰ ਐ ਸੀ ਜੇ ਮੈਂ ਆਪਦੇ ਪਿੰਡ ਦੇ ਵਿੱਚ ਹੀ ਰਹਿ ਕੇ ਕੰਮ ਸਟਾਰਟ ਕਰਾਂ ਵੀ ਆਪਦਾ ਇੱਕ ਤਾਂ ਆਪਦਾ ਗੱਡੀਆਂ ਤੁਹਾਨੂੰ ਪਤਾ ਹੀ ਹੈ ਜੀ, ਤੇ ਮਤਲਬ ਆਪਦੇ ਪਿੰਡ ਹੀ ਕਰਨਾ ਚਾਹੁੰਦਾ ਸੀ, ਮੈਂ ਬਾਹਰ ਨਹੀਂ ਜਾਣਾ ਚਾਹੁੰਦਾ ਸੀ ਕਿਤੇ ਵੀ, ਮੈਂ ਆਪਦੇ ਪਿੰਡ ਹੀ ਕਰਕੇ ਦਵਾਂ, ਕਿਉਂਕਿ ਆਪਦੇ ਆਪ ਵੀ ਅਸੀਂ ਬਾਹਰ ਜਾਂਦੇ ਆ ਤੇ ਆਪਾਂ ਬਾਹਰ ਕਿਉਂ ਕਰੀਏ, ਆਪਦਾ ਪਿੰਡ 'ਚ ਹੀ ਆਪਾਂ ਇਹ ਚੀਜ਼ ਲੈ ਕੇ ਆਈਏ, ਨਾਲੇ ਪਿੰਡ ਦੀ ਆਪਾਂ ਕਹਿੰਦੇ ਤਰੱਕੀ ਹੋਰ ਹੋਊਗੀ ਜੀ।
ਜੀ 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 ਜੀ। ਹਾਂ ਹੂੰ ਹੂੰ ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ
ਤੇ ਇਹ ਬਈ ਜੀ ਆਪਾਂ ਜੇ ਗੱਲ ਕਰੀਏ ਹੁਣ ਵੀ ਤੁਹਾਡੇ ਕੋਲੇ ਕਸਟਮਰ ਆਉਂਦੇ ਆ, ਪਰ ਆਪਾਂ ਕਿਵੇਂ ਵਿਸ਼ਵਾਸ ਦੇ ਸਕਦੇ ਵੀ ਤੁਹਾਡੇ ਕੋਲ ਹੀ ਕਸਟਮਰ ਕਿਉਂ ਆਉਣ, ਕੀ ਖਾਸੀਅਤ ਹੈ?
ਹਾਂਜੀ। ਆਪਣੀ ਕੁਆਲਿਟੀ ਵੀਰੇ, ਕਿਤੇ ਮਰਜ਼ੀ ਰੇਟ ਦਾ ਆਪਾਂ ਕਹਿ ਦਈਏ, ਆਪਾਂ ਰੇਟ ਦਾ ਮੁਤਾਬਕ ਵੀ ਕਹਿ ਸਕਦੇ ਹਾਂ, ਕੁਆਲਿਟੀ ਦਾ ਵੀ।
ਹੂੰ
ਆਪਾਂ ਸਭ ਤੋਂ ਮਤਲਬ ਜਾਇਜ਼ ਰੇਟ ਲੈਂਦੇ ਆ ਤੇ ਜੈ ਪੂਰਾ ਵਧੀਆ ਕੰਮ ਕਰਕੇ ਦਿੰਦੇ ਹਾਂ।
ਹੂੰ
ਬੰਦੇ ਨੂੰ ਆਪਾਂ ਕੰਪਲੇਂਟ ਦਾ ਮੌਕਾ ਨਹੀਂ ਦਿੰਦੇ। ਜੇ ਆਪਾਂ ਕਹਿ ਦਈਏ ਆਪਣੇ ਕੋਲ ਬੰਦਾ ਤਿੰਨ ਸੌ ਰੁਪਏ ਦੀ ਵਾਸ਼ਿੰਗ ਕਰਾਉਣ ਵੀ ਆਉਂਦਾ, ਤਾਂ ਆਪਾਂ ਜ਼ਰੂਰੀ ਨਹੀਂ ਸਮਝਦੇ ਵੀ ਆਪਾਂ ਨੂੰ ਤਿੰਨ ਸੌ ਵਾਲਾ ਹੀ ਕੰਮ ਕਰਕੇ ਦਈਏ, ਆਪਾਂ ਬੰਦੇ ਨੂੰ ਪੰਜ ਸੌ ਹਜ਼ਾਰ ਵਾਲਾ ਹੀ ਕੰਮ ਕਰਕੇ ਦਿੰਦੇ ਆ।
ਹੂੰ ਹਾਂ
ਜੇ ਬੰਦੇ ਦੀ ਗੱਡੀ 'ਚ ਮਾੜਾ ਗੰਦ ਆ, ਜੇ ਉਹ ਆਪਾਂ ਤਿੰਨ ਸੌ ਦੇ ਵਿੱਚ ਇੰਕਲੂਡ ਨਹੀਂ ਹੈਗਾ, ਆਪਾਂ ਗੰਦ ਵੀ ਸਾਫ਼ ਕਰਕੇ ਦੇਵਾਂਗੇ ਗੱਡੀ ਦੇ।
ਹਾਂ ਹਾਂ ਹੂੰ ਹੂੰ ਠੀਕ ਹੈ।
ਹਾਂ, ਵੀ ਆਪਾਂ ਜੇ ਬੰਦਾ ਆਪਣੇ ਕੋਲੇ ਆਇਆ ਤਾਂ ਕੋਈ ਮਾਣ ਨਾਲ ਹੀ ਆਇਆ, ਤੇ ਆਪਾਂ ਵੀ ਬੰਦੇ ਦਾ ਪੂਰਾ ਮਾਣ ਆਦਰ ਕਰਕੇ ਫੇਰ ਹੀ ਤੋਰਦੇ ਹਾਂ, ਨਹੀਂ ਆਇਆ ਆਪਾਂ ਗੱਡੀ ਦਿੰਦੇ ਨਹੀਂ।
ਹੂੰ ਤੇ ਜਿਹੜੀ ਬਈ ਜੀ ਹੁਣ ਇਹਤੇ ਲਾ ਲਓ ਜੋ ਵੀ ਹੋਇਆ ਗੱਡੀ ਤੇ ਹਨਾ, ਜਾਂ ਉਧਰ ਜੋ ਵੀ ਹੋਇਆ ਗੱਡੀ ਤੇ, ਜਿਹੜੀ ਹੁਣ ਤੁਸੀਂ ਇੱਕ ਸ਼ਬਦ ਬੋਲਿਆ ਸੀ ਵੀ ਅੰਡਰ ਕੋਟਿੰਗ ਕਰਦੇ ਆ ਨਾ, ਹਾਂ ਅੰਡਰ ਕੋਟਿੰਗ, ਉਹ ਕੀ ਚੀਜ਼ ਹੁੰਦੀ ਹੈ ਤੇ ਕਿਵੇਂ ਹੁੰਦੀ ਹੈ ਉਹ?
ਹਾਂਜੀ, ਅੰਡਰ ਕੋਟਿੰਗ, ਹਾਂਜੀ, ਅੰਡਰ ਕੋਟਿੰਗ, ਹਾਂਜੀ ਹਾਂਜੀ। ਅੰਡਰ ਕੋਟਿੰਗ ਯੂਜ਼ ਕੀਤੀ ਜਾਂਦੀ ਹੈ ਆਪਣੇ ਥੱਲੇ ਗਾਰਡ ਵਾਸਤੇ ਜੀ, ਥੱਲੇ ਚਾਸੀ ਵਾਸਤੇ।
ਥੱਲੇ?
ਹਾਂਜੀ, ਥੱਲੇ ਚਾਸੀ ਵਾਸਤੇ। ਜਿਵੇਂ ਤੁਹਾਨੂੰ ਆਪਾਂ ਇੱਧਰ ਦਿਖਾ ਦਈਏ,
ਹਾਂਜੀ ਹਾਂਜੀ, ਆਹ ਗੱਡੀ ਤੇ ਹੋਈ ਹੈ।
ਜਿਵੇਂ ਹਾਂ ਇਹ ਗੱਡੀ ਤੇ ਹੋਈ ਹੋਈ ਹੈ ਜੀ। ਜੇ ਆਪਾਂ ਚੈੱਕ ਕਰ ਲਈਏ ਵੀ ਇਹ ਤੇ ਥੱਲੇ ਗਾਰਾ ਗੂਰਾ ਹੁੰਦਾ ਸਭ, ਇਹ ਗਾਰੇ ਨਾਲ ਜਰ ਨਹੀਂ ਪੈਂਦੀ ਜੀ।
ਠੀਕ ਹੈ। ਹੂੰ ਹੂੰ ਉਹ ਥੱਲੇ ਸ਼ੀਟ ਲੱਗੀ ਹੋਈ ਹੈ ਜਿਹੜੀ ਬਾਈ ਜੀ?
ਨਹੀਂ ਨਹੀਂ, ਉਹ ਤਾਂ ਜੀ ਕੰਪਨੀ ਵੱਲੋਂ ਦੀ, ਜਿਵੇਂ ਆਪਾਂ ਜਿਵੇਂ ਕਹਦੇ ਲੋਹੇ ਤੋਂ ਹੁੰਦਾ ਥੱਲਾ ਚਾਸੀ, ਹਾਂ ਇਹ ਚਾਸੀ ਤੇ ਅੰਡਰਬੋਰਡਿੰਗ ਕੋਟਿੰਗ ਹੁੰਦੀ ਹੈ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹਦੇ ਨਾਲ ਨਾ ਤਾਂ ਆਪਣੇ ਜਰ ਪਊਗੀ, ਨਾ ਚਾਸੀ ਖਰਾਬ ਹੋਊਗੀ।
ਹਾਂਜੀ ਹਾਂਜੀ।
ਉਹ ਸਮਥਿੰਗ ਹੁੰਦੀ ਹੈ, ਛੇ ਮਹੀਨੇ ਦਾ ਪੀਰੀਅਡ ਹੁੰਦਾ, ਸਾਲ ਦਾ ਹੁੰਦਾ, ਇਹ ਸਾਲ ਤੱਕ ਪੂਰੀ ਗੱਡੀ ਵਹੀ ਜਾਂਦੀ ਹੈ।
ਹੂੰ ਹੂੰ
ਇਹ ਆਪਾਂ ਸਾਲ ਸਾਲ ਬਾਅਦ ਆਪਾਂ ਕਰਵਾ ਸਕਦੇ ਹਾਂ। ਇਹਦੀ ਕੋਈ ਜ਼ਿਆਦਾ ਕੋਸਟ ਨਹੀਂ ਹੈਗੀ, ਸਮਥਿੰਗ ਦੋ ਹਜ਼ਾਰ ਪੱਚੀ ਸੌ ਆ ਹਰੇਕ ਗੱਡੀ ਦੀ।
ਅੱਛਾ, ਨਾਰਮਲੀ ਹੈ,
ਹਾਂ, ਨਾਰਮਲੀ ਆ। ਤੇ ਇਹ ਚੀਜ਼ ਸਭ ਤੋਂ ਬੈਨੀਫਿਟ ਆਪਣੀ ਗੱਡੀ ਵਾਸਤੇ, ਹਰੇਕ ਗੱਡੀ ਤੇ ਹੁੰਦੀ ਹੈ ਜੀ, ਭਾਵੇਂ ਪੁਰਾਣੀ ਆ ਨਵੀਂ ਆ ਕੋਈ ਵੀ ਆ, ਪਰ ਜਰ ਨਹੀਂ ਪੈਂਦੀ ਇਹ ਗੱਡੀ ਨਾਲ ਇਹਨਾਂ ਨੂੰ।
ਉਹ ਜਰ ਨਹੀਂ ਪੈਂਦੀ ਹੈ ਨਾ। ਹੂੰ ਹੂੰ ਠੀਕ ਹੈ।
ਹਾਂਜੀ,
ਤੇ ਡਰਾਈ ਕਲੀਨਿੰਗ ਕੀ ਹੁੰਦਾ ਹੈ, ਉਹ ਕਿਵੇਂ ਕਰਦੇ ਆ ਆਪਾਂ?
ਇਹ ਸਭ ਤੋਂ ਵੱਡੀ ਇੱਕ ਚੀਜ਼ ਹੈ ਜੀ, ਲੋਕਾਂ ਨੂੰ ਵੀ ਵਾਸ਼ਿੰਗ, ਡਰਾਈ ਕਲੀਨ, ਡਿਟੇਲਿੰਗ ਦੇ ਤਿੰਨੇ ਚੀਜ਼ਾਂ ਨੂੰ ਇੱਕੋ ਚੀਜ਼ ਹੀ ਸਮਝਦੇ ਆ ਵੀ ਗੱਡੀ ਧੋ ਕੇ ਦੇਣੀ, ਸਾਫ਼ ਕਰਕੇ ਦੇਣੀ।
ਪਰ ਹੈ ਅਲੱਗ-ਅਲੱਗ, ਹਾਂ।
ਇਹ ਤਿੰਨੇ ਚੀਜ਼ਾਂ ਅਲੱਗ-ਅਲੱਗ ਨੇ ਜੀ।
ਹੂੰ
ਜਿਵੇਂ ਆਪਾਂ ਵਾਸ਼ਿੰਗ, ਆਹ ਗੱਡੀ ਆਪਾਂ ਮਤਲਬ ਡਿਟੇਲ ਕਰੀ ਜਾਂਦੇ ਆ ਸਾਰੀ ਜੀ।
ਓਕੇ।
ਹਾਂਜੀ, ਇੱਕ ਤਾਂ ਵਾਸ਼ਿੰਗ ਹੋ ਗਈ ਆਹ ਚੱਕ ਕੇ ਜੀ, ਜੇ ਚੱਕ ਕੇ ਗੱਡੀ ਪਾਣੀ ਮਾਰ ਕੇ ਦੇਤਾ, ਆਪਾਂ ਗੱਡੀ ਸਾਫ਼ ਕਰਕੇ ਦੇਤੀ।
ਹੂੰ ਹੂੰ
ਹੁਣ ਬੰਦਾ ਕਹੂ ਬਈ ਇਹ ਤੁਸੀਂ ਪੈਸੇ ਵੀ ਦੋ ਹਜ਼ਾਰ ਲੈ ਗਏ ਤੇ ਸਾਫ਼ ਵੀ ਨਹੀਂ ਕਰਕੇ ਦਿੱਤਾ।
ਹਾਂ ਹਾਂ
ਜੇ ਉਹ ਵਾਸ਼ਿੰਗ ਆ ਉਹ ਪੰਜ ਸੌ ਹਜ਼ਾਰ ਤੱਕ ਹੁੰਦੀ ਹੈ ਜੀ।
ਹਾਂਜੀ।
ਜਿਹੜੀ ਡਰਾਈ ਕਲੀਨਿੰਗ ਹੋ ਗਈ ਉਹ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਹੁੰਦੀ ਹੈ, ਤੇ ਜਿਹੜੀ ਡਿਟੇਲਿੰਗ ਆ ਗਈ ਉਹ ਪੰਜ ਤੋਂ ਦਸ ਹਜ਼ਾਰ ਦੇ ਵਿੱਚ ਵੀ ਹੁੰਦੀ ਹੈ ਜੀ।
ਹੂੰ ਹੂੰ
ਤੇ ਉਹ ਡਰਾਈ ਕਲੀਨ ਤੇ ਡਿਟੇਲਿੰਗ ਮੈਂ ਤੁਹਾਨੂੰ ਫਰਕ ਦੱਸਦਾ ਕੀ ਹੁੰਦਾ ਹੈ ਜੀ।
ਹਾਂਜੀ ਹਾਂਜੀ, ਆ ਜਾਓ ਬਾਈ ਜੀ, ਇੱਧਰ ਆਇਓ।
ਆਜੋ ਜੀ। ਜਿਵੇਂ ਹੁਣ ਆਹ ਚੀਜ਼ ਹੈ ਜੀ, ਇੱਕ ਜੋ ਮੈਟ ਹੋ ਗਿਆ ਇਹਦਾ, ਸੀਟਾਂ ਖੋਲ ਕੇ ਮੈਟ ਪੱਟ ਕੇ ਜੀ ਸਾਰੀ ਗੱਡੀ ਸਾਫ਼ ਕਰਨੀ, ਆਏ ਹੋਈ ਹੋਈ ਹੈ ਜੀ ਸਾਰੀ।
ਹਾਂਜੀ। ਹੂੰ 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 ਇਹ ਹੋਈ ਹੋਈ ਹੈ ਹੁਣ, ਇਹ ਤਾਂ ਹੀ ਦੇਖਣ ਨੂੰ ਨਵੀਂ ਜਿਹੀ ਲੱਗੀ ਜਾਂਦੀ ਹੈ ਹਨਾ।
ਹਾਂਜੀ ਹਾਂਜੀ, ਇਹ ਇਹ ਫੇਰ ਹੀ ਫਰਕ ਹੁੰਦਾ ਹੈ। ਇਹ ਵਾਸ਼ਿੰਗ ਦੇ ਵਿੱਚ ਵਾਸ਼ਿੰਗ ਹੁੰਦੀ ਹੈ ਇਕੱਲੀ ਆਪਣੀ ਗੱਡੀ ਧੋਣ ਨੂੰ ਸਾਫ਼ ਕਰਨ ਵਾਸਤੇ, ਤੇ ਜੋ ਡਰਾਈ ਕਲੀਨ ਆ ਗਈ ਜੀ ਉਹ ਮੈਟ ਪੱਟ ਕੇ ਕੱਲੀ ਕੱਲੀ ਇੱਕ ਇੱਕ ਨਟ ਸਾਫ਼, ਨਟ ਟੂ ਨਟ ਜੀ, ਸੀਟਾਂ ਖੋਲ ਕੇ ਮੈਟ ਸਾਫ਼ ਕਰਕੇ ਸਾਰਾ ਜੀ, ਨਟ ਟੂ ਨਟ ਉਹ ਡਿਟੇਲਿੰਗ ਵਿੱਚ ਆ ਗਈ ਹਰੇਕ ਚੀਜ਼ ਜੀ।
ਹੂੰ ਹੂੰ ਇਹ ਮੈਂ ਸੀਟਾਂ ਸੂਟਾਂ ਸਭ ਕੁਝ ਪੱਟ ਗਏ। ਹੂੰ ਹੂੰ ਠੀਕ ਹੈ ਜੀ।
ਹਾਂਜੀ,
ਅੱਛਾ, ਇਹ ਇਹਦੇ ਵਿੱਚ ਬਾਈ ਤੁਸੀਂ ਗੱਡੀਆਂ ਦੀ ਇਕੱਲਾ ਸਰਵਿਸ ਦਿੰਦੇ ਹੋ ਜਾਂ ਬਾਈਕ ਵਗੈਰਾ ਨੂੰ?
ਨਹੀਂ ਆਲ ਵਹੀਕਲ ਹੈ ਜੀ, ਹਾਂਜੀ, ਟੂ ਵੀਲਰ ਤੋਂ ਲੈ ਕੇ ਫੋਰ ਵੀਲਰ ਤੱਕ ਕੋਈ ਮਰਜ਼ੀ ਆਪਣੇ ਕੋਲ ਆਵੇ, ਆਪਾਂ ਸਭ ਗੱਡੀ ਕਰਕੇ ਸਾਫ਼ ਕਰਕੇ ਦਿੰਦੇ ਹਾਂ।
ਠੀਕ ਹੈ, ਕੋਈ ਵੀ ਆਵੇ। ਠੀਕ ਹੈ।
ਹਾਂਜੀ
ਤੇ ਆਪਾਂ ਕੋਈ ਹੋਮ ਡਿਲੀਵਰੀ ਵਗੈਰਾ ਦਾ ਵੀ ਦਿੰਦੇ ਆ?
ਹਾਂਜੀ, ਹੋਮ ਡਿਲੀਵਰੀ ਦਾ ਵੀ ਹੈਗਾ ਜੀ, ਉਹਦੇ ਅਲੱਗ ਚਾਰਜਸ ਨੇਗੇ ਜੀ। ਆਪਾਂ ਜੇ ਆਪਣੇ ਪਿੰਡ ਦਾ ਹੀ ਲੋਕਲ ਬੰਦਾ, ਮਤਲਬ ਨੇੜੇ ਤੇੜੇ, ਫੇਰ ਤਾਂ ਆਪਾਂ ਆਪ ਲੈ ਕੇ ਛੱਡ ਵੀ ਆਉਣੇ ਆ ਜੀ।
ਹੂੰ ਹੂੰ
ਜੇ ਕੋਈ ਬੰਦਾ ਬਾਹਰੋਂ ਆਉਂਦਾ, ਜੇ ਉਹਦੇ ਕੋਲ ਬਾਈ ਕੋਲੇ ਟਾਈਮ ਨਹੀਂ ਹੈਗਾ, ਆਪਾਂ ਨੂੰ ਟਾਈਮ ਲੈ ਸਕਦਾ ਆਪਣੇ ਕੋਲ।
ਹੂੰ ਹੂੰ ਹੂੰ
ਜਦੋਂ ਆਪਾਂ ਫ੍ਰੀ ਹੋਏ, ਬਾਈ ਦੀ ਗੱਡੀ ਲਿਆ ਕੇ, ਗੱਡੀ ਇੱਥੋਂ ਪੂਰੀ ਸਾਫ਼ ਕਰਕੇ, ਤਿਆਰ ਕਰਕੇ ਆਪਾਂ ਗੱਡੀ ਬਾਈ ਘਰੇ ਤੱਕ ਵੀ ਛੱਡ ਕੇ ਆਉਣੇ ਆ। ਹਾਂਜੀ
ਠੀਕ ਹੈ, ਠੀਕ ਹੈ। ਅੱਛਾ ਬਾਈ ਜੀ, ਤੁਹਾਡੇ ਤੱਕ ਮਤਲਬ ਜਦੋਂ ਆਉਣਾ ਬੰਦੇ ਨੇ, ਕਿਉਂਕਿ ਤੁਹਾਡੇ ਕੋਲ ਮੈਂ ਦੇਖ ਰਿਹਾ ਗਾ ਗੱਡੀਆਂ ਕਾਫੀ ਖੜੀਆਂ, ਬਾਹਰ ਖੜੀਆਂ, ਹਜੇ ਲਾਈਨ 'ਚ ਲੱਗੀਆਂ, ਵੀ ਬੁਕਿੰਗ ਕਰਾ ਕੇ ਆਵੇ?
ਹਾਂਜੀ ਹਾਂਜੀ, ਕਾਫੀ, ਹਾਂਜੀ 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 ਹਾਂਜੀ, ਬੁਕਿੰਗ ਕਰਵਾ ਕੇ ਆਵੇ, ਪਹਿਲਾਂ ਫੋਨ ਕਰਕੇ ਆਵੇ ਬਾਈ ਵੀ ਜੇ ਵਾਸ਼ਿੰਗ ਕਰਾਉਣੀ ਆ ਫਿਰ ਵੀ ਕਾਲ ਕਰਕੇ ਆ ਸਕਦਾ।
ਹਾਂ ਹਾਂ,
ਨਹੀਂ ਆਪਾਂ ਨੇ ਕੋਈ ਇੰਸਟਾਗ੍ਰਾਮ ਤੇ ਆਪਣਾ ਹੈਗਾ, ਉੱਥੇ ਮੈਸੇਜ ਕਰ ਸਕਦਾ ਬਾਈ, ਆਪਣੇ ਫੋਨ ਨੰਬਰ ਹੈਗਾ, ਫੋਨ ਕਰਕੇ ਆ ਸਕਦਾ ਬਾਈ।
ਵੀ ਵੈਸੇ ਮਤਲਬ ਨਹੀਂ ਤਾਂ ਕਈ ਵਾਰੀ ਇਹ ਹੁੰਦਾ ਵਾਪਸ ਮੁੜਨਾ ਪੈ ਸਕਦਾ।
ਹਾਂ ਹਾਂ, ਵਾਪਸ ਮੁੜਨਾ ਪੈ ਜਾਂਦਾ ਜੀ ਵਾਸ਼ਿੰਗ ਦੀ ਇਹਨਾਂ ਵਾਸਤੇ।
ਠੀਕ ਹੈ।
ਹਾਂਜੀ
ਤੇ ਕੀ ਤੁਸੀਂ ਕਦੇ ਕੋਈ ਸੈਲੀਬ੍ਰਿਟੀ ਦੀਆਂ ਵੀ ਗੱਡੀਆਂ ਕੀਤੀਆਂ?
ਹਾਂਜੀ ਹਾਂਜੀ, ਆਪਾਂ ਵੀ ਜੱਗੂ ਹਾਕਮ ਵਾਲੇ ਦੀ ਗੱਡੀ ਕੀਤੀ ਹੈ ਜੀ, ਉਹਨਾਂ ਦੀ ਕੋਟਿੰਗ ਕਰਕੇ ਦਿੱਤੀ ਹੈ ਗੱਡੀ ਦਾ ਆਪਾਂ ਸਾਰੀ।
ਠੀਕ ਹੈ। ਹਾਂ
ਫੋਰਚੂਨਰ ਜਿਹੜੀ ਬਾਈ ਨੇ ਦਿੱਲੀ ਨੰਬਰ ਦੀ ਲਈ ਹੈ ਜੀ, ਉਹ ਗੱਡੀ ਆਪਾਂ ਕਰਕੇ ਦਿੱਤੀ ਹੈ ਜੀ।
ਹਾਂਜੀ,
ਤੇ ਦੋ ਤਿੰਨ ਇੱਕ ਬਾਈ ਹੋਰ ਨੇ, ਮੇਰੇ ਦਿਮਾਗ 'ਚ ਯਾਦ ਨਹੀਂ ਆ ਰਿਹਾ ਜੀ।
ਠੀਕ ਹੈ।
ਦੋ।
ਕਨਵਰ ਗਰੇਵਾਲ ਦੀ ਵੀ ਕਰੀ ਸੀ ਸ਼ਾਇਦ, ਕਿਉਂਕਿ ਮੈਂ ਤੁਹਾਡੀ ਰੀਲ ਦੇਖੀ ਸੀ ਉਹ।
ਹਾਂਜੀ, ਕਨਵਰ ਦਾ ਡਿਫੈਂਡਰ ਜੀ, ਹਾਂਜੀ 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 ਹਾਂਜੀ, ਕਨਵਰ ਗਰੇਵਾਲ ਬਾਈ ਦੀ ਡਿਫੈਂਡਰ ਆਪਾਂ ਵਾਸ਼ ਕਰਕੇ ਦਿੱਤੀ ਸੀ, ਇੱਥੇ ਆਈ ਸੀ ਤੇ ਉਹਨਾਂ ਦੀ ਗੱਡੀ ਵਾਸ਼ ਕਰਕੇ ਦਿੱਤੀ ਸੀ ਆਪਣੇ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਸ ਚੋਂ ਆਪਾਂ ਬਈ ਹੋਰ ਆਪਣੇ ਤੋਂ ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਸਰਵਿਸਾਂ ਆਪਾਂ ਦਿੰਨੇ ਆ ਵਾਸ਼ਿੰਗ ਵਗੈਰਾ ਤੋਂ?
ਸਰਵਿਸ ਵੀਰੇ ਆਪਣੇ ਕੋਲੇ ਵਾਸ਼ਿੰਗ, ਡਿਟੇਲਿੰਗ, ਕੋਟਿੰਗ, PPF ਛੱਡ ਕੇ ਆਪਣੇ ਕੋਲੇ ਇੱਕ ਹੋਰ ਫੈਸਿਲਿਟੀ ਵੀ ਹੈਗੀ ਹੈ।
ਹਾਂ
ਜੇ ਕਿਸੇ ਬਾਈ ਦੀ ਗੱਡੀ ਨੂੰ ਮਤਲਬ ਕਿ ਇਹਦੀ ਡੈਂਟਿੰਗ ਪੇਂਟਿੰਗ ਦੀ ਲੋੜ ਹੈਗੀ ਹੈ, ਜ਼ਰੂਰਤ ਹੈਗੀ ਹੈ, ਉਹ ਬਾਈ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਉਹ ਆਪਾਂ ਫੈਸਿਲਿਟੀ ਇੱਥੇ ਹੀ ਪ੍ਰੋਵਾਈਡ ਕਰਕੇ ਦਿੰਦੇ ਆ।
ਹਾਂਜੀ ਹਾਂਜੀ
ਬਾਈ ਆਪਣੇ ਕੋਲੇ ਗੱਡੀ ਲੈ ਕੇ ਆਵੇ, ਉਹਨੂੰ ਪੂਰਾ ਵਧੀਆ ਕੰਮ ਡੈਂਟਿੰਗ ਪੇਂਟਿੰਗ ਦਾ ਟੌਪ ਦਾ ਕਾਰੀਗਰ ਆਪਣਾ ਕੰਮ ਕਰਕੇ ਦਊਗਾ, ਉਹਨੂੰ ਸਾਰੀ ਗੱਡੀ ਹੀ ਤਿਆਰ ਕਰਕੇ ਮਿਲਾਂਗੇ।
ਹਾਂ ਹੂੰ
ਐਵੇਂ ਨਹੀਂ ਬਾਈ ਪਹਿਲਾਂ ਡੈਂਟਿੰਗ ਪੇਂਟਿੰਗ ਕਰਾਉਣ ਕਿਤੇ ਹੋਰ ਜਾਊਗਾ, ਫਿਰ ਆਪਣੇ ਕੋਲੇ ਆਊਗਾ।
ਹੂੰ
ਇਹ ਆਪਾਂ ਸਮੱਸਿਆ ਹੀ ਖਤਮ ਕਰ ਦਿੱਤੀ ਵੀ ਆਪਣੇ ਕੋਲੇ ਬਾਈ ਗੱਡੀ ਲੈ ਕੇ ਆਵੇ, ਭਾਵੇਂ ਕਿਵੇਂ ਦੀ ਵੀ ਗੱਡੀ ਹੈ, ਆਪਾਂ ਜਮਾਂ ਬਾਈ ਨੂੰ ਸ਼ੋਰੂਮ ਕੰਡੀਸ਼ਨ ਦੇ ਵਿੱਚ ਗੱਡੀ ਤਿਆਰ ਕਰਕੇ ਦੇਵਾਂਗੇ।
ਹੂੰ ਹੂੰ। ਤੇ ਤੁਹਾਡੇ ਬਈ ਜੀ ਆਪਾਂ ਜੇ ਗੱਲ ਕਰੀਏ, ਹਰ ਇੱਕ ਕੰਮ ਵਾਈਜ਼ ਦੱਸ ਦਿਓ, ਕਿਉਂਕਿ ਥੋੜਾ ਜਿਹਾ ਦਰਸ਼ਕ ਜਾਣ ਲੈਣਗੇ ਵੀ ਕਿੱਥੋਂ ਜੋ ਪ੍ਰਾਈਸ ਸ਼ੁਰੂ ਹੋ ਜਾਂਦੇ ਆਪਣੇ।
ਆਪਣੇ ਵੀਰੇ ਦੋ ਸੌ ਰੁਪਏ ਤੋਂ ਪ੍ਰਾਈਸ ਸ਼ੁਰੂ ਹੋ ਜਾਂਦਾ ਵਾਸ਼ਿੰਗ ਦਾ।
ਵਾਸ਼ਿੰਗ ਦਾ ਦੋ ਸੌ ਤੋਂ ਸ਼ੁਰੂ ਹੈ।
ਹਾਂਜੀ, ਦੋ ਸੌ ਰੁਪਏ ਸਿੰਪਲ ਵਾਸ਼ਿੰਗ ਦੋ ਸੌ ਜੀ। ਉਸ ਤੋਂ ਬਾਅਦ ਵਾਸ਼ਿੰਗ ਆਪਣੀ ਪੰਜ ਸੌ ਵਾਲੀ ਆ ਜਾਂਦੀ ਹੈ ਜੀ।
ਠੀਕ ਹੈ। ਹੂੰ
ਫਿਰ ਪ੍ਰੀਮੀਅਮ ਵਾਸ਼ ਆਪਣੀ ਹਜ਼ਾਰ ਆ ਜਾਂਦੀ ਹੈ, ਜਿਹਦੇ ਵਿੱਚ ਸਟੀਮ ਵਾਸ਼, ਡੀਜ਼ਲ ਵਾਸ਼, ਗੱਡੀ ਦੇ ਵੈਕਿਊਮ A to Z ਥਾਂ ਤੇ ਜੀ, ਤੇ ਬਾਹਰੋਂ ਬਾਡੀ ਤੇ ਪਾਲਿਸ਼ ਵੱਜੂਗੀ, ਅੰਦਰ ਟਾਇਰਾਂ ਤੇ ਸਭ ਟੋਟਲੀ ਗੱਡੀ ਤੇ ਪਾਲਿਸ਼ ਹਜ਼ਾਰ ਵਿੱਚ ਵੱਜੂਗੀ ਜੀ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਆਪਣੀ ਆ ਜਾਂਦੀ ਡਰੈਗ ਕਲੀਨ ਪੱਚੀ ਸੌ ਰੁਪਏ ਦੀ ਜੀ, ਜਿਹਦੀ ਗੱਡੀ ਮਤਲਬ ਸੀਟਾਂ ਪੱਟ ਕੇ ਵਿਦ ਡੈਸ਼ਬੋਰਡ, ਵਿਦ ਇੰਜਨ ਤੇ ਵਿਦ ਵਾਸ਼ਿੰਗ।
ਠੀਕ ਹੈ। ਹਾਂ ਹਾਂ, ਠੀਕ ਹੈ।
ਤੇ ਉਸ ਤੋਂ ਬਾਅਦ ਆ ਜਾਂਦੀ ਆਪਣੀ ਡਿਟੇਲਿੰਗ ਜੀ, ਜਿਹੜਾ ਨਟ ਟੂ ਨਟ ਗੱਡੀ ਟਾਇਰ ਖੋਲ ਕੇ A to Z ਗੱਡੀ, ਮਤਲਬ ਕਿਤੋਂ ਰੇਤਾ ਨਹੀਂ ਹੋਣਾ ਤੁਹਾਨੂੰ ਕਿਤੇ ਵੀ।
ਹਾਂ, ਇਹਦਾ ਇਹਦਾ ਪ੍ਰਾਈਸ ਕਿੱਥੋਂ ਸ਼ੁਰੂ ਹੋ ਜਾਂਦਾ ਡਿਟੇਲਿੰਗ?
ਇਹਦਾ ਪੰਜ ਹਜ਼ਾਰ ਤੋਂ ਜੀ।
ਪੰਜ ਹਜ਼ਾਰ ਤੋਂ ਸ਼ੁਰੂ, ਮਤਲਬ ਗੱਡੀ ਟੂ ਗੱਡੀ, ਛੋਟੀ ਹੈ, ਵੱਡੀ ਹੈ।
ਹਾਂਜੀ, ਉਹ ਗੱਡੀ ਦੇ ਹਿਸਾਬ ਨਾਲ ਹੈ ਜੀ। ਹਾਂ, ਛੋਟੀ ਆ, ਵੱਡੀ ਆ।
ਹਾਂ ਹੂੰ।
ਹਾਂਜੀ, ਉਹਦੇ ਬਾਅਦ
ਅੱਛਾ, ਇਹ ਇਹਦੇ ਵਿੱਚ ਰੇਟ ਦਾ ਵੀ ਪੁਰਾਣੀ ਨਵੀਂ ਦਾ ਵੀ ਕੋਈ ਫਰਕ ਪੈਂਦਾ, ਵੀ ਪੁਰਾਣੀ ਗੱਡੀ ਦੇ ਜਿਵੇਂ ਜ਼ਿਆਦਾ ਹੋਣ, ਕਿਉਂ ਗੰਦਗੀ ਜ਼ਿਆਦਾ ਹੁੰਦੀ ਹੈ?
ਹਾਂਜੀ ਹਾਂਜੀ, ਉਹਦੇ ਨਹੀਂ ਆਪਣਾ ਕੋਈ ਗੱਡੀ ਜੇ ਬੰਦੇ ਪਹਿਲਾਂ ਆਪਾਂ ਆਪ ਹੀ ਕਹਿ ਦਿੰਦੇ ਬਾਈ ਕੋ ਮੈਂ ਡਿਟੇਲ ਕਰਾਉਣਾ ਹੈ। ਜੇ ਆਪਾਂ ਕਹਾਂਗੇ ਬਾਈ ਤੁਹਾਡੀ ਡਿਟੇਲ ਦੀ ਲੋੜ ਨਹੀਂ, ਤੁਹਾਨੂੰ ਡਰੈਗ ਲਾਈਨ ਵਿੱਚ ਹੀ ਸਹੀ ਹੋ ਜੂ ਸਭ ਕੁਝ, ਫਿਰ ਆਪਾਂ ਬੰਦੇ ਨੂੰ ਆਪ ਹੀ ਦੱਸ ਦਿੰਦੇ ਆ ਵੀ ਤੁਹਾਡੀ ਡਿਟੇਲਿੰਗ ਵਿੱਚ ਨਹੀਂ, ਤੁਸੀਂ ਡਰੈਗ ਕਲੀਨ ਹੀ ਕਰਾਓ, ਡਰੈਗ ਕਲੀਨ ਵਿੱਚ ਹੀ ਤੁਹਾਡੀ ਗੱਡੀ ਸਾਫ਼ ਹੋ ਜੂ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਵੀ ਆਪਾਂ ਕਸਟਮਰ ਦਾ ਹੀ ਫਾਇਦਾ ਸੋਚਦੇ ਹਾਂ, ਆਪਾਂ ਕੋਈ ਫਾਇਦਾ ਨਹੀਂ ਸੋਚਦੇ ਵੀ ਆਪਾਂ ਨੂੰ ਵਾਧੂ ਐ ਹੋਵੇ। ਵੀ ਜੇ ਜੇ ਹਿਸਾਬ ਨਾਲ ਕਸਟਮਰ ਜੇ ਖੁਸ਼ ਹੋ ਕੇ ਨਾ ਗਿਆ, ਆਪਾਂ ਨੂੰ ਫਿਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਜੀ।
ਹੂੰ ਹੂੰ ਹੂੰ
ਜੇ ਆਪਾਂ, ਮੈਂ ਵੀ ਸੋਚਿਆ ਹੋਇਆ ਜੀ, ਗੱਡੀ ਦਿਨ ਚ ਭਾਵੇਂ ਦੀ ਇੱਕ ਹੀ ਤਿਆਰ ਕਰੀਏ, ਪਰ ਤਿਆਰ ਵੀ ਪੂਰੀ ਵਧੀਆ ਕਰੀਏ, ਵੀ ਇੱਕ ਚੋਂ ਵੀ ਲਾਂਭਾ ਨਹੀਂ ਆਉਣਾ ਚਾਹੀਦਾ ਆਪਾਂ ਨੂੰ।
ਹੂੰ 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 ਠੀਕ ਹੈ।
ਹਾਂਜੀ
ਤੇ ਹੁਣ ਬਾਈ ਜੀ ਕੋਈ ਨਵੀਂ ਗੱਡੀ ਲੈਂਦਾ ਕੋਈ ਮੇਰੇ ਵਰਗੇ ਗਰੀਬ ਨੂੰ, ਕਦੇ ਜੁੜਦੇ ਆ ਪੈਸੇ ਲੈਂਦਾ ਤਾਂ ਹਨਾ, ਤਾਂ ਉਹ ਕੋਟਿੰਗ ਕੀ ਕਰਾਵੇ, ਪੀਪੀਐਫ ਕਰਾਵੇ, ਕੋਟਿੰਗ ਕਰਾਵੇ, ਕੀ ਕਰਾਉਣੀ ਚਾਹੀਦੀ ਹੈ?
ਹਾਂਜੀ ਹਾਂਜੀ
ਕਿਉਂਕਿ ਦਸ ਵੀਹ ਲੱਖ ਗੱਡੀ ਤੇ ਤਾਂ ਬੰਦਾ ਲਾ ਦਿੰਦਾ ਹੈ, ਕਈ ਵਾਰੀ ਲੱਖ ਪੰਜਾਹ ਹਜ਼ਾਰ ਪਿੱਛੇ ਸਾਰੀ ਉਮਰ ਵਾਸਤੇ ਗੱਡੀ ਗਾਲ ਲੈਂਦਾ ਹੈ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੁਹਾਨੂੰ ਮੈਂ ਦੱਸਦਾ, ਜਿਹੜੀ ਪੀਪੀਐਫ ਹੁੰਦੀ ਹੈ ਜੀ, ਉਹ ਸ਼ਾਈਨਿੰਗ ਤੇ ਪ੍ਰੋਟੈਕਸ਼ਨ ਵਾਸਤੇ ਫੁੱਲ ਵਧੀਆ ਜੀ।
ਹਾਂ, ਓਕੇ,
ਜੇ ਆਪਣੇ ਕੋਲ ਵਾਈਟ ਕਲਰ ਦੀ ਗੱਡੀ ਹੈ, ਫਿਰ ਤੁਸੀਂ ਉਹਤੇ ਕੋਟਿੰਗ ਕਰਵਾਓ।
ਹਾਂ, ਫਿਰ ਕੋਟਿੰਗ।
ਹਾਂਜੀ, ਕਿਉਂਕਿ ਪੀਪੀਐਫ ਜੋ ਹੁੰਦੀ ਹੈ ਉਹ ਵਾਈਟ ਕਲਰ ਤੇ ਆਪਾਂ ਪੀਲਾਪਨ ਛੱਡ ਜਾਂਦੇ। ਜੇ ਕਿਸੇ ਬਾਈ ਨੂੰ ਪੀਲਾਪਨ ਤੋਂ ਕੋਈ ਦਿੱਕਤ ਨਹੀਂ, ਵੀ ਪ੍ਰੋਟੈਕਸ਼ਨ ਦੇਖਣਾ ਚਾਹੁੰਦਾ, ਮੈਨੂੰ ਗੱਡੀ ਦੀ ਪ੍ਰੋਟੈਕਸ਼ਨ ਚਾਹੀਦੀ ਹੈ, ਵੀ ਮੈਨੂੰ ਪੀਲਾਪਨ ਦੀ ਕੋਈ ਲੋੜ ਨਹੀਂ, ਆਪਾਂ ਤੁਹਾਨੂੰ ਫਰਕ ਵੀ ਦਿਖਾ ਸਕਦੇ ਹਾਂ।
ਹਾਂ ਹਾਂ ਹਾਂ, ਹਾਂਜੀ ਹਾਂਜੀ।
ਇਹ ਗੱਡੀ ਤੇ ਕੋਟਿੰਗ ਹੋਈ ਹੋਈ ਹੈ, ਵਾਈਟ ਕਲਰ ਦੀ ਹੈ।
ਇਹ ਤੇ ਮਾੜਾ ਜਿਹਾ ਇੱਧਰ ਆ ਕੇ ਆਪਾਂ ਦਿਖਾ ਦਈਏ ਸਾਈਡ ਤੇ ਆ ਕੇ।
ਹਾਂਜੀ ਹਾਂਜੀ, ਇਹ ਕੋਟਿੰਗ ਹੋਈ ਹੋਈ ਹੈ ਗੱਡੀ ਤੇ ਜੀ।
ਇਹਤੇ ਕੋਟਿੰਗ ਹੈ, ਇਹ ਮਤਲਬ ਇਹ ਚਮਕ ਇੰਨੀ ਕੋਟਿੰਗ ਕਰਕੇ ਆਈ ਹੋਈ ਹੈ ਜਿਹੜੀ ਇਹਤੇ ਚਮਕ ਹੈ।
ਹਾਂਜੀ, ਇਹ ਕੋਟਿੰਗ ਕਰਕੇ ਆਈ ਹੋਈ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਉਧਰ ਪੀਪੀਐਫ ਆਹੀ ਵਾਈਟ ਐਨ ਗੈਲਰੀ ਦੇ ਸਕਾਰਪੀਓ ਤੇ ਜੀ ਪੀਪੀਐਫ ਹੋਈ ਹੋਈ ਹੈ।
ਅੱਛਾ, ਇਹ ਤੇ ਤਾਂ ਹੋ ਗਈ ਕੋਟਿੰਗ, ਹੁਣ ਆਪਾਂ ਕੀ ਦਿਖਾਉਣਾ ਉਧਰ? ਉਧਰ ਪੀਪੀਐਫ ਹੋਈ ਆ। ਅੱਜ ਜੀ ਆਪਾਂ ਉਧਰ ਵੀ ਦੇਖ ਲਈਏ।
ਹਾਂਜੀ, ਇਹ ਕਲਰ ਦਾ ਤੁਹਾਨੂੰ ਫਰਕ ਲੱਗੂਗਾ ਜੀ ਦੋਨਾਂ ਦਾ।
ਹਾਂਜੀ, ਹਾਂ,
ਦੋਨਾਂ ਦਾ ਕਲਰ ਫਰਕ ਦੇਖੋ, ਇਹ ਥੋੜੀ ਸ਼ਾਈਨਿੰਗ ਜ਼ਿਆਦਾ, ਉਹ ਥੋੜੀ ਮਤਲਬ ਕਰੀਮ ਕਲਰ ਚ ਹੋਈ ਹੈ।
ਕਰੀਮ ਕਲਰ ਮੈਨੂੰ ਤਾਂ ਇਹ ਲੱਗਦਾ ਵਾਂ ਕਿਤੇ ਲਾਈਟਾਂ ਕਰਕੇ, ਮੈਂ ਇਹ ਨੋਟ ਤਾਂ ਪਹਿਲਾਂ ਵੀ ਕੀਤਾ ਸੀ।
ਨਹੀਂ ਨਹੀਂ ਜੀ, ਨਹੀਂ ਨਹੀਂ, ਉਹ ਪੀਲੀ ਗੱਡੀ ਤਾਂ ਹੋ ਗਈ, ਉਹ ਉਹਦੇ ਪੀਪੀਐਫ ਹੋਈ ਹੋਈ ਹੈ ਜੀ। ਬਸ ਇੰਨਾ ਕੁ ਫਰਕ ਹੁੰਦਾ ਜੀ ਪੀਪੀਐਫ ਤੇ ਕੋਟਿੰਗ ਦੇ ਵਿੱਚ ਹਾਂ
ਹੂੰ, ਠੀਕ ਹੈ, ਠੀਕ ਹੈ, ਓਕੇ। ਤਾਂ ਇਹਦੇ ਵਿੱਚ ਬਈ ਜੀ ਹੁਣ ਮੰਨ ਲਓ ਫਿਰ ਨਵੀਂ ਗੱਡੀ ਤੇ ਆਪਾਂ ਨੂੰ ਮਤਲਬ ਸਿਰਫ ਜਿਵੇਂ ਤੁਹਾਡੇ ਮੁਤਾਬਕ ਹੈ, ਜੇ ਵਾਈਟ ਗੱਡੀ ਤਾਂ ਕੱਲੀ ਉਹ ਤੇ ਕੋਟਿੰਗ ਕਰਾਓ।
ਹਾਂ, ਜੇ ਬਾਈ ਨੂੰ ਕਿਸੇ ਨੂੰ ਪ੍ਰੋਟੈਕਸ਼ਨ ਚਾਹੀਦੀ ਆ ਵੀ ਪੀਲੇਪਨ ਤੋਂ ਕੋਈ ਦਿੱਕਤ ਨਹੀਂ।
ਹਾਂ, ਇਹ ਕੋਟਿੰਗ ਕਿੰਨਾ ਕੁ ਚਿਰ ਚੱਲ ਜਾਂਦੀ ਹੈ?
ਕੋਟਿੰਗ ਚੱਲਦੀ ਹੈ ਜੀ ਤਿੰਨ ਸਾਲ ਤੱਕ ਚੱਲਦੀ ਹੈ ਜੀ। ਇਹਦੀ ਸਾਲ ਸਾਲ ਬਾਅਦ ਮੇਨਟੇਨੈਂਸ ਜ਼ਰੂਰੀ ਹੈ ਜੀ, ਉਹ ਆਪਾਂ ਵਿਦਇਨ ਕਰਕੇ ਦਿੰਦੇ ਆ ਸਾਰੀ।
ਹੂੰ,
ਤੇ ਇਹਦਾ ਜੇ ਕੋਸਟਲੀ ਹੁੰਦੀ ਹੈ ਕੋਟਿੰਗ ਦੀ ਜੀ, ਉਹ ਪੰਦਰਾਂ ਹਜ਼ਾਰ ਹੁੰਦੀ ਹੈ ਤਿੰਨ ਸਾਲ ਦੀ ਜੀ, ਜਿਹਦੇ ਵਿੱਚ ਦੋ ਸਾਲ ਮੇਨਟੇਨੈਂਸ ਆਪਾਂ ਖੁਦ ਕਰਕੇ ਦਿੰਦੇ ਆ, ਵਾਰੰਟੀ ਦਿੰਦੇ ਆ ਸਾਡੀ ਜੀ।
ਠੀਕ ਹੈ। ਤਿੰਨ ਸਾਲ ਦੀ, ਦੋ ਸਾਲ ਦੀ ਯਾਨੀ ਕਿ ਵਾਰੰਟੀ ਦਿੰਦੇ ਹੋ ਤੁਸੀਂ। ਠੀਕ।
ਤਿੰਨ ਸਾਲ ਦੀ ਹੁੰਦੀ ਟੋਟਲੀ, ਦੋ ਸਾਲ ਦੇ ਵਿੱਚ ਅਸੀਂ ਮੇਨਟੇਨੈਂਸ ਦਿੰਦੇ ਆ ਜੀ।
ਤੇ ਜਿਹੜੀ ਜਿਹੜੀ ਬਈ ਹੁਣ ਪੀਪੀਐਫ ਹੈ, ਇਹ ਹਰ ਇੱਕ ਸ਼ੀਟ ਹੀ ਪੀਲੀ ਹੁੰਦੀ ਹੈ ਜਾਂ ਕੋਈ ਲਿਮਟਿਡ ਸੀਟਾਂ ਹੁੰਦੀਆਂ ਵੀ ਉਸ ਮਤਲਬ ਪ੍ਰਾਈਸ ਦੀਆਂ?
ਹਾਂਜੀ, ਨਹੀਂ, ਜਿਹੜੀ ਵਾਈਟ ਕਲਰ ਗੱਡੀ ਹੋਊਗੀ ਜੀ, ਉਹ ਭਾਵੇਂ ਤੁਸੀਂ ਦੋ ਲੱਖ ਤੱਕ ਦੀ ਸ਼ੀਟ ਲਾ ਲਓ ਜੀ, ਕਿਉਂਕਿ ਵਾਈਟ ਕਲਰ ਨੇ ਤਾਂ ਪੀਲਾ ਹੋਣਾ ਹੀ ਹੋਣਾ ਜੀ।
ਹਾਂਜੀ, ਪੀਲਾ ਹੋਣਾ ਹੀ ਹੋਣਾ।
ਜੇ ਕੋਈ ਆਪਣਾ ਬਾਈ ਕਹਦੇ ਵੀ ਹਾਂ ਵੀ ਮੈਂ ਪੀਲਾ ਨਹੀਂ ਹੋਣ ਦਿੰਦਾ, ਉਹ ਪੋਸੀਬਲ ਹੀ ਹੈ ਨਹੀਂ ਜੀ, ਕਿਉਂਕਿ ਵਾਈਟ ਕਲਰ ਤਾਂ ਗੱਡੀ ਪੀਲੀ ਹੋਣੀ ਹੋਣੀ ਹੈ।
ਹੂੰ, ਨਹੀਂ, ਕਈ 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 ਦੀ ਕਈ ਬੰਦਿਆਂ ਦੀ ਆਪਾਂ ਬਾਈ ਜੀ ਵੀਡੀਓ ਸੁਣਦੇ ਹੁੰਦੇ ਆ, ਉਹ ਕਹਿੰਦੇ ਵੀ ਪੀਲਾ ਨਹੀਂ ਹੁੰਦਾ ਜੀ, ਸਾਡੀ ਗਰੰਟੀ ਹੈ, ਇੰਨੇ ਵਾਲੀ ਸ਼ੀਟ ਲਾਓ, ਤਾਂ ਉਹ ਸਿਰਫ ਫੇਕ ਹੈ, ਝੂਠ ਹੈ?
ਨਾ ਜੀ, ਉਹ ਫੇਕ ਹੈ ਜੀ। ਮੇਰੀ ਖੁਦ ਦੀ ਗੱਡੀ ਹੈ ਜੀ, ਮੈਂ ਤੁਹਾਨੂੰ ਕਿਹਾ ਜੀ, ਮੈਂ ਆਪਦੀ ਖੁਦ ਦੀ ਪ੍ਰੋਟੈਕਸ਼ਨ, ਮੈਨੂੰ ਪੀਲੇਪਨ ਤੋਂ ਕੋਈ ਦਿੱਕਤ ਨਹੀਂ, ਤੇ ਮੈਂ ਫਿਰ ਵੀ ਪੀਪੀਐਫ ਹੀ ਕਰਾਈ ਹੈ।
ਪੀਲਾ ਹੋਣਾ ਹੀ ਹੋਣਾ। ਹਾਂ, ਫਿਰ ਵੀ ਅੱਛਾ, ਤੁਸੀਂ ਆਪਦੀ ਗੱਡੀ ਤੇ ਵੀ।
ਫਿਰ ਵੀ ਪੀਪੀਐਫ ਆਪਦੀ ਗੱਡੀ ਹੈ। ਹੁਣ ਮੈਂ ਤਿੰਨ ਲੱਖ ਦੀ ਸ਼ੀਟ ਵੀ ਲਾ ਸਕਦਾ ਸੀ ਜੇ ਮੈਨੂੰ ਪੀਲੇ ਪੀਲਾ ਤਾਂ ਪੈਣਾ ਹੀ ਪੈਣਾ ਨੇ, ਹੋਏ ਵੀ ਇਹਨੂੰ ਸਿਰਫ ਦੋ ਮਹੀਨੇ ਹੈ ਜੀ, ਤੇ ਬਸ ਇੰਨੀ ਕੁ ਪੀਲੀ ਹੋਣੀ ਹੈ, ਤੇ ਇਦੋਂ ਵੱਧ ਮਤਲਬ ਪੀਲੀ ਨਹੀਂ ਹੋਣੀ ਇਹ।
ਹਾਂ ਹਾਂ
ਬਸ ਇਹਨੇ ਆਪਦਾ ਹਫਤੇ ਦੋ ਹਫਤੇ ਵਿੱਚ ਹੀ ਰੰਗ ਫੜ ਲੈਣਾ, ਬਸ ਇੰਨੀ ਕੁ ਰਹਿਣੀ ਹੈ ਜੀ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ, ਬਲੈਕ ਗੱਡੀ ਤੇ ਕੋਟਿੰਗ ਨਹੀਂ ਜੀ, ਹਮੇਸ਼ਾ ਪੀਪੀਐਫ ਹੀ ਕਰਵਾਓ।
ਕਿਉਂਕਿ ਬਲੈਕ ਗੱਡੀ ਤੇ ਜ਼ਿਆਦਾ ਸਕ੍ਰੈਚਸ ਪੈਂਦੇ ਨੇ, ਉਹ ਤੇ ਬਹੁਤ ਡਰ ਹੁੰਦਾ ਆਪਾਂ ਜੇ ਆਪਾਂ ਕਦੋਂ ਕੱਪੜਾ ਵੀ ਘਸਾ ਦਈਏ, ਉਹ ਤੇ ਸਕ੍ਰੈਚ ਉਵੇਂ ਵੀ ਪੈ ਜਾਣਾ।
ਹੂੰ
ਤਾਂ ਕਰਕੇ ਆਪਾਂ ਨੂੰ ਪੀਪੀਐਫ ਹੀ ਜ਼ਿਆਦਾ ਬੈਨੀਫਿਟ ਰਹੂਗੀ ਬਲੈਕ ਗੱਡੀ ਤੇ।
ਠੀਕ ਹੈ।
ਹਾਂਜੀ।
ਓਕੇ, ਤੇ ਬਾਈ ਜੀ ਹੁਣ ਤੁਸੀਂ ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣੇ ਮੋਬਾਈਲ ਨੰਬਰ ਵਗੈਰਾ, ਇੰਸਟਾਗ੍ਰਾਮ ਆਈਡੀ ਵਗੈਰਾ ਉਹ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਜੇ ਕਿਸੇ ਵੀਰ ਨੇ ਆਉਣਾ ਤੁਹਾਡੇ ਤੱਕ ਪਹੁੰਚ ਹੈ ਜਿਹੜੀ ਉਹ ਬਣਾ ਸਕੇ।
ਆਪਣੀ ਜੋ ਲੋਕੇਸ਼ਨ ਹੈਗੀ ਹੈ ਜੀ, ਉਹ ਹੈਗੀ ਹੈ sardulgarh ਦੇ ਵਿੱਚ, Chilling Centre Road, near Sandhu Gym, City Centre ਜੀ।
ਸਿਟੀ ਸੈਂਟਰ ਦੇ ਵਿੱਚ।
ਹਾਂਜੀ।
ਤੇ ਮੋਬਾਈਲ ਨੰਬਰ ਕਿਹੜੇ ਕਿਹੜੇ ਨੇ ਆਪਣੇ?
ਆਪਣਾ ਅਠਾਸੀ ਚਾਰ ਤਿਹੱਤਰ ਅਠਾਸੀ ਚਾਰ ਤੇਤੀ, ਸਤਾਨਵੇਂ ਅੱਠ ਸੌ ਨੌ ਉਨਾਹਠ ਇੱਕ ਤਿਰਾਸੀ ਜੀ।
ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਜਿਹੜੀ ਬੁਕਿੰਗ ਕਰਵਾ ਸਕਦੇ ਹੋ, ਹਨਾ?
ਹਾਂਜੀ ਹਾਂ, ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਜੀ Detailing Hourse Sardulgarh ਦੇ ਨਾਂ ਤੋਂ ਜੀ।
ਠੀਕ ਹੈ, ਤੇ ਠੀਕ ਹੈ, ਇਸ ਇੰਸਟਾਗ੍ਰਾਮ ਆਈਡੀ ਤੇ ਆਪਣਾ ਕੰਮ ਹੈ ਜਿਹੜਾ ਦੇਖ ਸਕਦੇ ਆ, ਮੈਸੇਜ ਕਰ ਸਕਦੇ ਆ, ਜੋ ਵੀ ਹੈਗਾ ਹਨਾ।
ਹਾਂ, ਮੈਸੇਜ ਕਰ ਸਕਦੇ ਹੋ ਜੀ। ਹਾਂਜੀ ਹਾਂ, ਦੇਖ ਸਕਦੇ ਜੀ। ਹਾਂਜੀ।
ਬਿਲਕੁਲ ਦਰਸ਼ਕੋ, ਇੱਕ ਵਾਰੀ ਜਿਹੜਾ ਤੁਸੀਂ ਇੱਥੇ ਜ਼ਰੂਰ ਆਓ, ਬਾਈਆਂ ਦਾ ਕੰਮ ਦੇਖੋ, ਇੱਥੇ ਗੱਡੀਆਂ ਖੜੀਆਂ ਆ ਕੇ ਦੇਖੋ, ਚੈੱਕ ਕਰੋ, ਠੀਕ ਹੈ। ਪੂਰੀ ਜਾਣਕਾਰੀ ਲੈ ਕੇ ਪੂਰੇ ਪੰਜਾਬ ਦੇ ਵਿੱਚੋਂ ਬਾਈ ਜੀ ਦਾਅਵਾ ਕਰਦੇ ਵੀ ਘੱਟ ਰੇਟ ਹੈ ਜਿਹੜੇ ਸਾਡੇ ਹੈਗੇ ਤੇ ਕੁਆਲਿਟੀ ਹੈ ਜਿਹੜੀ ਉਸ ਤੋਂ ਵਧੀਆ ਹੈਗੀ ਹੈ। ਤਾਂ ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ, ਫੋਨ ਤੇ ਕਰੋ, ਇਨਕੁਆਰੀ ਲਓ, ਠੀਕ ਹੈ। ਤੇ ਗਰੰਟੀ ਨਾਲ ਹੋਊਗਾ, ਤੇ ਜਿਵੇਂ ਭਰਾ ਨੇ ਦੱਸਿਆ ਵੀ ਕੁਝ ਚੀਜ਼ਾਂ ਤੇ ਤਾਂ ਅਸੀਂ ਖੁਦ ਹੀ ਗਰੰਟੀ ਵੀ ਦਿੰਨੇ ਆ, ਤੇ ਵਾਕਈ ਉਹ ਗਰੰਟੀ ਹੈ ਜਿਹੜੀ ਜੈਨੂਅਨ ਹੈ। ਮਿਲਕ ਪਲਾਂਟ ਰੋਡ, ਨੇੜੇ Sandhu gym, city centre market ਦੇ ਵਿੱਚ ਤੁਸੀਂ ਆਓ, ਤੇ ਬਾਕੀ ਹੇਠ ਨੂੰ ਦਿੱਤੇ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਲਓ। ਜੇ ਸਾਡੀ ਵੀਡੀਓ ਤੇ ਤੁਸੀਂ ਨਵੇਂ ਜੁੜੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ, ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਹੈ ਜਿਹੜਾ ਜ਼ਰੂਰ ਕਰਿਓ। ਤੇ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਤੇ ਚੱਲਦੇ ਹਾਂ ਅੱਗੇ। ਤੁਹਾਡਾ ਵੀ ਭਰਾ ਜੀ ਬਹੁਤ ਬਹੁਤ ਧੰਨਵਾਦ ਹੈ।
ਓਕੇ, ਸਤਿ ਸ਼੍ਰੀ ਅਕਾਲ ਜੀ।
ਇੱਕ ਗੱਲ ਮੈਂ ਹੋਰ ਦੱਸਾਂ ਦਰਸ਼ਕੋ, ਟਾਈਮ ਬੜਾ ਔਖਾ ਲਿਆ ਭਰਾ ਤੋਂ, ਕਿਉਂਕਿ ਬਿਜੀ ਇੰਨਾ ਸੀਗਾ, ਬਹੁਤ ਔਖਾ ਟਾਈਮ ਲਿਆ, ਤੇ ਧੰਨਵਾਦ ਭਰਾ ਤੇਰਾ ਸਾਨੂੰ ਟਾਈਮ ਦੇਣ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਠੀਕ, thank you.
ਠੀਕ ਹੈ ਬਾਈ ਜੀ।